ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਸੂਈਆਂ ਗਾਈਆਂ ਸੇਲ ਨੇ, ਇੱਕ ਆਇਰ ਸ਼ਹਿਰ 'ਚ ਪੈਂਦੀ ਆ ਜੀ, ਇੱਕ ਟੌਪ ਦੀ ਐਚ ਐਫ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ, ਜਿਹੜੀ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਜੀ ਆਪਣਾ?
ਹਾਂਜੀ, ਵੇਖ ਗਿਆ ਜੀ ਬਾਈ, ਮਾਲ ਹੁਣ ਤੇ ਵੇਖ।
ਠੀਕ ਆ ਬਾਈ, ਤੇ ਆਇਰ ਸ਼ਹਿਰ ਤੋਂ ਸ਼ੁਰੂ ਕਰ ਲੈਂਦੇ ਆ। ਕਿੰਨਵਾਂ ਸੂਆ ਸੂਈ ਆ ਜੀ?
ਇਹ ਪਹਿਲਾ ਸੂਆ ਸੂਈ ਆ ਬਾਈ।
ਦੰਦੋ ਜੀ?
ਦੰਦੋਂ ਬਾਈ ਇਹ ਜਵਾਨ ਹੀ ਆ, ਜਵਾਨੀ ਵਾਲੇ ਦੰਦ ਚੱਕਦੀ ਆ।
ਠੀਕ ਆ, ਠੀਕ ਆ ਜੀ,
ਮੰਨ ਲਾ ਕਿਸੇ ਉਹੋ ਜਿਹੇ ਪਰਿਵਾਰ ਕੋਲੇ ਸੀਗੀ।
ਠੀਕ ਆ ਬਾਈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਅੱਜ ਤੀਜਾ ਦਿਨ ਜਾਂਦੀ ਸੀ, ਸ਼ਾਮ ਨੂੰ ਛੇਵਾਂ ਡੰਗ ਹੋਣਾ।
ਠੀਕ ਆ, ਬੱਚਾ ਕੀ ਹੈ ਜੀ?
ਬੱਚਾ ਬੱਚਾ ਬਾਈ, ਜਮਾਂ ਓਕੇ ਆ ਬਾਈ।
ਜੀਰ ਡਨ ਹੈ ਜੀ। ਹੁਣ ਦੁੱਧ ਆ ਕਿ ਬੌਲਾ ਜੀ?
ਹੁਣ ਬਾਈ ਬੌਲਾ ਭਲਾ ਕੋਈ ਬਣਾ ਕੇ ਵੇਖ ਲਵੇ। ਅੱਜ ਤੀਜਾ ਦਿਨ ਮੰਨ ਲਾ ਸ਼ਾਮ ਨੂੰ ਸੂਈ ਨੂੰ ਹੋ ਜਾਣਾ।
ਠੀਕ ਆ ਜੀ, ਠੀਕ ਆ ਜੀ।
ਪੰਦਰਾਂ ਕਿਲੋ ਮੰਨ ਲਾ ਨੈਟ ਆ, ਚੌਦਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਆ ਜੇ, ਭਲਾ ਕੰਡਾ ਬਾਲਟੀ ਆਪਦੀ ਨਾਲ ਲਈ ਆਵੇ।
ਪੰਦਰਾਂ, ਠੀਕ ਹੈ, ਦੁੱਧ ਠੀਕ ਆ, ਚੌਦਾਂ ਕਿਲੋ ਭਾਂਡੇ 'ਚ ਪਾ ਕੇ ਦੇ ਦਾਂਗੇ।
ਤੇ ਬਾਈ ਚੋਣ ਚਵਾ ਇਹੋ ਜਿਹਾ ਲੱਗਾ ਵੱਛੀ ਨੂੰ ਵੀ ਅੰਤ ਹੀ ਕੋਈ ਨਹੀਂ, ਲੱਖ ਰੁਪਈਏ ਵਾਲੀ ਗਾਂ ਨੂੰ ਨਹੀਂ ਇਹੋ ਜਿਹਾ ਚੋਣ ਲੱਗਦਾ।
ਹੂੰ ਠੀਕ ਹੈ, ਤੋੜ ਕੇ ਦਿਖਾ ਦਿਓ ਜੀ। ਪਹਿਲਾ ਸੂਆ।
ਬਾਕੀ ਸੀਲ ਸਾਊ ਬਾਈ, ਨਿਆਣਾ ਪਾ ਲਾ ਨਾ ਪਾ ਲਾ, ਕੋਈ ਟੈਨਸ਼ਨ ਨਹੀਂ ਕਰਮਾਂ ਵਾਲੀ ਨੂੰ।
ਠੀਕ ਠੀਕ ਆ। ਮਾੜੀ ਜੀ ਬੂਬੀ ਜੀ ਹੈ ਜੀ, ਇਹ ਤਾਂ ਵੈਸੇ ਹੀ ਆ, ਛੋਟੀ ਚੱਲਦੀ ਨੀ ਗੀ, ਵੈਸੇ ਹੀ ਆ।
ਹਾਂਜੀ ਬਾਈ, ਇਹ ਵੈਸੇ ਹੀ ਆ, ਉਵੇਂ ਚੱਲਦੀ ਚੁਲਦੀ ਨਹੀਂ ਬਾਈ। ਹਾਂ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਪਹਿਲਾ ਸੂਆ, ਮਗਰ ਬੱਚਾ ਵੱਛਾ ਏ। ਤਿੰਨ ਦਿਨ ਹੋ ਜਾਣੇ ਸ਼ਾਮ ਨੂੰ ਸੂਈ ਨੂੰ। ਜਿਹੜਾ ਨੈਟ ਬੌਲਾ ਤਿਆਰ ਆ ਪੰਦਰਾਂ ਕਿਲੋ ਆ, ਚੌਦਾਂ ਕਿਲੋ ਬਾਈ ਕਹਿੰਦਾ ਮੇਰੇ ਘਰੋਂ ਜੋਕ ਕੇ ਲੈ ਜਾਓ, ਆਪਦੇ ਕੰਡਾ ਬਾਲਟੀ ਨਾਲ ਹੀ ਲੈ ਆਇਓ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, ਨੌ ਵੱਜ ਕੇ ਤੇ ਤੇਤੀ ਮਿੰਟ ਹੋ ਗਏ ਆ। ਮੋੜ ਲਿਆਈ ਵੀਰ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ।
ਮੂੰਹ ਮਾਂ ਵੇਖ ਲਓ ਵੱਛੀ ਦਾ ਬਾਈ।
ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਕੱਲਾ ਕੱਲਾ ਥਣ ਆ ਜੀ, ਉਹ ਵੀ ਵਿੱਥੀ ਤੇ ਲੱਗਿਆ ਸੋਹਣੇ ਸਾਈਜ਼ ਦੇ ਥਣ ਆ। ਬਾਕੀ ਕਿੰਨਾ ਕੁ ਪਾਜੂ ਬਈ ਦੁੱਧ?
ਬਾਈ ਚਲੋ ਬਾਹਲਾ ਤਾਂ ਨਹੀਂ ਆਪਾਂ ਕਹਿੰਦੇਗੇ, ਸਤਾਰਾਂ ਅਠਾਰਾਂ ਕਿਲੋ ਦਾ ਬੌਲਾ ਦੁੱਧ ਇਹਨੂੰ ਖੁੱਲਾ ਦੇਣਾ ਚਾਹੀਦਾ, ਕੋਈ ਬਾਹਲਾ ਨਹੀਂਗਾ।
ਹਾਂਜੀ, ਕੋਈ ਬਾਹਲਾ ਨਹੀਂ ਗਾ ਜੀ। ਕੱਦ ਵਜਨ ਦੇ ਹਿਸਾਬ ਨਾਲ ਕੋਈ ਬਾਹਲਾ ਨਹੀਂ। ਬਾਕੀ ਕਰਮ ਵਾਲੀ ਆਇਰ ਸ਼ਹਿਰ ਚ ਪੈਂਦੀ ਹੈ, ਗਰਮੀ ਪੂਰਾ ਘੱਟ ਹੀ ਮਨਾਊਗੀ। ਹਵਾਨੇ ਦੀ ਬਣਤਰ ਬਹੁਤ ਸੋਹਣੀ ਆ, ਪੂਰਾ ਠੋਸ ਹਵਾਨਾ, ਥਣ ਬਹੁਤ ਟੌਪ ਦਾ ਲੱਗਿਆ ਵਾ।
ਬਾਕੀ ਬਾਈ ਆਏ ਆ ਵੀ ਅਜੇ ਭਲਾਂ ਭੁਲਾਂ ਚੋਂ ਨਿਕਲਣਾ ਇਹਨੇ, ਹਨਾ ਜੀ, ਭਲਾਂ ਭੁਲਾਂ ਚੋਂ ਨਿਕਲ ਕੇ ਫੇਰ ਅਜੇ ਤਾਂ ਵੱਛੀ ਨੇ ਨਿਖਰਨਾ ਆਈ ਪੰਜਾਂ ਸੱਤਾਂ ਦਿਨਾਂ ਨੂੰ।
ਸਹੀ ਗੱਲ ਆ ਜੀ। ਬਾਕੀ ਦੁੱਧ, ਸਹੀ ਗੱਲ ਆ ਜੀ।
ਹਾਂਜੀ
ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਕਿਸੇ ਹੋਰ ਬੰਦੇ ਕੋਲੇ ਹੁੰਦੀ ਤਾਂ ਪੈਂਹਠ ਹਜ਼ਾਰ ਹੋਣਾ ਸੀ ਇਹਦਾ, ਆਪਾਂ ਸਤਵੰਜਾ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ, ਠੀਕ ਹੈ ਜੀ,
ਵੀ ਮਾਣ ਤਾਣ ਜ਼ਰੂਰ ਕਰਾਂਗੇ, ਪਰ ਕਿਸੇ ਨੇ ਦੇਣੀ ਨਹੀਂ ਇੰਨੇ ਰੁਪਈਆਂ ਦੀ ਵੱਛੀ ਬਾਈ।
ਠੀਕ ਹੈ, ਸਹੀ ਗੱਲ ਹੈ, ਜਮਾ ਜਾਇਜ਼ ਮੁੱਲ ਆ।
ਹਾਂਜੀ,
ਪਹਿਲਾਂ ਵੀ ਵੀਡੀਓ ਪਾਈਆਂ, ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਸਤਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਦੋ ਨੰਬਰ ਸੋਹਣੀ ਐਚ ਐਫ, ਇਹਦੀ ਕੀ ਡਿਟੇਲ ਹੈ ਜੀ?
ਇਹਨੂੰ ਬਾਈ ਸੂਈ ਨੂੰ ਹੋ ਗਏ ਬਾਈ ਤੇਈ ਦਿਨ।
ਠੀਕ ਹੈ ਜੀ,
ਮੰਨ ਲਾ ਭਲਾ ਕੋਈ ਡਾਕਟਰ ਲਿਆ ਕੇ ਆਪਦਾ ਇਹਨੂੰ ਚੈੱਕ ਵੀ ਕਰਾ ਕੇ ਲੈ ਜੇ। ਆਪਾਂ ਗੱਭਣ ਵੱਛੀ ਪਹਿਲਾਂ ਲੈਂਦੇ ਸੀਗੇ, ਉਦੋਂ ਨਹੀਂ ਦਿੱਤੀ, ਚਲੋ ਕਈ ਵਾਰੀ ਨਹੀਂ ਅਗਲਾ ਦਿੰਦਾ ਗਾ ਜੀ, ਨਹੀਂ ਸੌਦਾ ਬਣਿਆ।
ਠੀਕ ਹੈ ਜੀ। ਨਹੀਂ ਸੌਦਾ ਬਣਿਆ ਜੀ, ਸਹੀ।
ਸੂਈ ਨੂੰ ਬਾਈ ਤਿੰਨ ਦਿਨ, ਬਾਈ ਤੇਈ ਦਿਨ ਹੋ ਗਏ ਬਾਈ, ਵੱਛਾ ਮਗਰ ਸੀ, ਹੋ ਗਿਆ ਮਾਰਾ।
ਠੀਕ ਹੈ ਜੀ,
ਠੀਕ ਹੈ ਜੀ। ਵੀ ਮੰਨ ਲਾ ਦੁੱਧ ਜਿਹੜਾ ਉੱਥੋਂ ਮੈਂ ਚੋ ਕੇ ਲਿਆਇਆ ਸੀ ਸਤਾਰਾਂ ਅਠਾਰਾਂ ਕਿੱਲੋ, ਹੁਣ ਰੇਵਾਂ ਕਰੀ ਜਾਂਦੀ ਆ ਮੇਰੇ ਕੋਲੇ, ਕੱਲ ਸ਼ਾਮ ਨੂੰ ਆਈਆਂ ਦੋਵੇਂ ਇਹ।
ਠੀਕ ਹੈ ਜੀ, ਠੀਕ ਹੈ ਜੀ,
ਵੀ ਹੁਣ ਜਿਹੜਾ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਆਪਦਾ ਕੋਈ ਤੋਲ ਕੇ ਲੈ ਜੇ, ਤੇ ਜੇ ਮੰਨ ਲਾ ਭਲਾ ਕੋਈ ਸੌਦਾ ਕਰ ਲੇ, ਦੋ ਚਾਰ ਦਿਨ ਰੁਕ ਜੇ, ਫਿਰ ਸਤਾਰਾਂ ਅਠਾਰਾਂ ਕਿੱਲੋ ਦੁੱਧ ਆਪਾਂ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ ਜੀ। ਜਾਣੀ ਅੱਜ ਦਾ ਦੁੱਧ ਚੌਦਾਂ ਪੰਦਰਾਂ ਚਵਾ ਕੇ ਦੇ ਦਾਂਗੇ ਥਣਾ ਦੀ ਉਹ।
ਹਾਂਜੀ, ਤੇ ਬਾਕੀ ਆਏ ਆ ਬਾਈ ਵੀ ਲਿਆ ਕੇ ਵੱਛਾ ਹੀ ਖੜਾਉਣਾ ਸੀ ਮਗਰ, ਕਹਿ ਦੇਣਾ ਸੀ ਨਹੀਂ ਛੱਡ ਦੇਗੇ ਉਹ ਵੱਛਾ ਵੱਛਾ ਮਗਰ।
ਹੂੰ, ਸਹੀ ਗੱਲ ਹੈ। ਉਹ ਵੀ ਪੈਂਹਠ ਹਜ਼ਾਰ ਦੀ ਆਉਣੀ ਸੀ ਬਾਈ।
ਤੇ ਜੇ ਉਹੋ ਜਿਹਾ ਕੰਮ ਕਰਦੇ ਤੇ ਬਾਈ ਇਹਨੂੰ ਜਿੰਨੇ ਦੀ ਮਰਜ਼ੀ ਵੇਚ ਲੈਂਦੇ, ਭਲਾ ਸੱਤਰ ਦੀ ਵੇਚ ਲੈਂਦੇ, ਆਪਾਂ ਜਿਵੇਂ ਲਿਆਂਦੀ ਉਵੇਂ ਹੀ ਦੇਣੀ ਆ।
ਨਗੀਨਾ ਪੀਸ ਆ ਜੀ, ਜੇ ਬੱਚਾ ਖਿਲਾਰ ਕੇ ਵੇਚਣੀ ਹੁੰਦੀ ਤਾਂ ਝੱਗੇ ਵਾਰਨ ਵਾਲੀ ਗੱਲ ਹੋ ਜਾਣੀ ਸੀਗੀ। ਸੱਠ ਹਜ਼ਾਰ ਪੈਂਹਠ ਮੰਗਿਆ ਹੁੰਦਾ, ਅਗਲੇ ਨੇ ਭੱਜ ਕੇ ਲੈ ਜਾਣੀ ਸੀ। ਪਰ ਬਾਈ ਕਹਿੰਦਾ ਤੋਰ ਕੇ ਦਿਖਾ ਦੇ ਵੀਰ, ਬਾਈ ਜਿਵੇਂ ਲਿਆਂਦੀ ਆ ਉਵੇਂ ਦੇਣੀ ਆ। ਪਹਿਲਾਂ ਗੱਭਣ ਦਾ ਸੌਦਾ ਨਹੀਂ ਹੋਇਆ, ਬਾਈ ਕਹਿੰਦਾ ਗਾਰੰਟੀ ਆਪਣੀ ਵੀਹ ਬਾਈ ਦਿਨ ਹੋ ਗਏ, ਆਪਦਾ ਡਾਕਟਰ ਨਾਲ ਲੈ ਆਇਓ, ਡਾਕਟਰ ਤੋਂ ਚੈੱਕ ਕਰਵਾ ਲਿਓ ਬਈ ਕਿੰਨਾ ਕੁ ਟਾਈਮ ਹੋਇਆ ਸੂਈ ਨੂੰ। ਜਿਹੜਾ ਦੁੱਧ ਆ ਬਾਈ ਕਹਿੰਦਾ ਸੋਲਾਂ ਸਤਾਰਾਂ ਕਿੱਲੋ ਸੀਗਾ, ਥੋੜਾ ਜਿਹਾ ਉੱਪਰਾ ਕਰ ਗਈ, ਚੌਦਾਂ ਪੰਦਰਾਂ ਕਿੱਲੋ ਮੇਰੇ ਘਰੇ ਜੋਖ ਕੇ ਲੈ ਜਾਓ।
ਸੀਲ ਸਾਊ ਬਥੇਰੀ ਆ ਬਾਈ, ਲੈ
ਸੀਲ ਸਾਊ ਬਹੁਤ ਆ ਜੀ, ਥਣ ਬਹੁਤ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ ਪੂਰਾ ਥਣ ਆ, ਚਾਰ ਹੀ ਥਣ ਆ, ਗੈਪ ਤੇ ਲੱਗਿਆ।
ਲੈ। ਬਾਕੀ ਸ਼ਾਮ ਨੂੰ ਤਾਂ ਬਾਈ ਐ ਹਵਾਨਾ ਪੂਰਾ ਤਣ ਜਾਂਦੀ ਆ, ਵੀ ਅੱਜ ਤਾਂ ਚੋਈ ਸਾਢੇ ਛੇ ਵਜੇ ਚੋਈ ਆ ਸੁਬਾਹ ਇਹ।
ਠੀਕ ਹੈ, ਠੀਕ ਹੈ। ਸੋਹਣੀ ਫੇਸ ਕੁਆਲਿਟੀ ਚੰਗੀ ਆ, ਜਾਤ ਬਰੀਡ ਦੇ ਪੱਖ ਤੋਂ ਗਾਂ ਬਹੁਤ ਚੰਗੀ ਆ। ਸੇਵਾ ਗੌਰ ਚੰਗੀ ਹੋ ਜੀ, ਦੁੱਧ ਤਾਂ ਪਲੱਸ ਕਰ ਜੂ ਬਈ, ਕਿਉਂਕਿ ਦੁੱਧ ਦੇਣਾ ਹੁੰਦਾ ਬਰੀਡ ਨੇ ਤੇ ਸੇਵਾ ਨੇ।
ਆ ਜਾ।
ਬਰੀਡ ਪੂਰੀ ਹੈਗੀ ਆ, ਸੇਵਾ ਫੁੱਲ ਹੋ ਗਈ ਤਾਂ ਦੁੱਧ ਫੁੱਲ ਹੀ ਕਰ ਜੂ। ਜਿਹੜਾ ਅੱਜ ਦਾ ਦੁੱਧ ਆ ਉਹ ਚਵਾਈ ਤੁਸੀਂ ਕਰ ਲੈਣੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ। ਕੋਈ ਭੂਰ ਛਿੱਟਾ ਨਹੀਂ, ਚਾਰੇ ਥਣ ਸੋਹਣੇ ਆ, ਪਸ਼ੂ ਦੋਨੇ ਹੀ ਚੰਗੇ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਆਪਾਂ ਦੱਸਿਆ ਵੀ ਜੇ ਤਾਂ ਵੱਛਾ ਖੜਾ ਕੇ ਮੁੱਲ ਕਰਨਾ ਹੁੰਦਾ ਤਾਂ ਸੱਤਰ ਕਰਨਾ ਸੀ, ਕਿਸੇ ਨੂੰ ਉਹੋ ਜਿਹਾ ਬੰਦਾ ਲੈ ਜਾਂਦਾ, ਪਰ ਆਪਾਂ ਤਰਵੰਜਾ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ ਬਾਈ।
ਸਹੀ ਗੱਲ। ਠੀਕ ਹੈ ਜੀ,
ਹਾਂਜੀ, ਵੀ ਆਪਾਂ ਐਂ ਲਿਆਂਦੀ, ਆਪਾਂ ਮਾਲਕਾਂ ਦੇ ਘਰੇ ਵੀ ਭੇਜ ਸਕਦੇ ਹਾਂ ਅਗਲੇ ਨੂੰ, ਇੰਨੀ ਤਸੱਲੀ ਆਪਾਂ ਨੂੰ ਜਿੱਥੋਂ ਲਈ ਆ ਨਾ ਉੱਥੇ ਵੀ ਭੇਜ ਸਕਦੇ ਹਾਂ ਆਪਾਂ, ਅਗਲਾ ਆਪਦੀ ਤਸੱਲੀ ਕਰੇ ਫੁੱਲ ਪਹਿਲਾਂ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਤਰਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।